ਸਰਕਾਰ ਵੱਲੋਂ ਖਾੜਕੂ ਸਿੰਘਾਂ ਦੇ ਉੱਪਰ ਰੱਖੇ ਗਏ ਇਨਾਮ ਅਤੇ ਉਹਨਾਂ ਨੂੰ ਭਗੌੜਾ ਕਰਾਰ ਦੇਣ ਬਾਰੇ ਅੱਜ ਜਾਣਕਾਰੀ ਪ੍ਰਾਪਤ ਕਰਦੇ ਹਾਂ। ਕਿਹੜੇ ਕਿਹੜੇ ਸਿੰਘ ਦੇ ਉੱਪਰ ਕਿੰਨਾ ਕਿੰਨਾ ਇਨਾਮ ਰੱਖਿਆ ਗਿਆ ਸੀ ਅਤੇ ਕਿੰਨਾ ਕਿੰਨਾ ਨੂੰ ਭਗੌੜਾ ਕਰਾਰ ਦਿੱਤਾ ਗਿਆ ਸੀ, ਇਹ ਸਭ ਜਾਣਕਾਰੀ ਪ੍ਰਾਪਤ ਕਰਨ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 1 ਮਈ 1982 ਵਾਲੇ ਦਿਨ ਭਾਰਤ ਸਰਕਾਰ ਨੇ ਨੈਸ਼ਨਲ ਕੌਂਸਲ ਆਫ Khalistan ਤੇ ਦਲ ਖਾਲਸਾ ਤੇ ਪਾਬੰਦੀ ਲਗਾ ਦਿੱਤੀ ਸੀ। ਇਹ ਸਭ ਪਾਬੰਦੀ ਲੱਗਣ ਤੋਂ ਬਾਅਦ ਦਲ ਖਾਲਸਾ ਦੇ ਕੁਝ ਸਿੰਘਾਂ ਨੇ ਇੱਕ ਹਵਾਈ ਜਹਾਜ਼ ਨੂੰ ਆਪਣੇ ਕਬਜ਼ੇ ਵਿੱਚ ਕਰਨ ਤੋਂ ਬਾਅਦ ਗਊਆਂ ਦੇ ਸਿਰ ਵੱਢਣ ਦੀ ਜ਼ਿੰਮੇਵਾਰੀ ਆਪਣੇ ਸਿਰ ਦੇ ਉੱਪਰ ਲਿੱਤੀ ਗਈ ਸੀ, ਜਿਨ੍ਹਾਂ ਵਿੱਚ ਸਰਦਾਰ ਜਸਵੰਤ ਸਿੰਘ ਠੇਕੇਦਾਰ ਤੇ ਸਰਦਾਰ ਮਨਮੋਹਨ ਸਿੰਘ ਚੰਡੀਗੜ੍ਹ ਤੇ 50,000 ਰੁਪਏ ਇਨਾਮ ਰੱਖਿਆ ਗਿਆ ਸੀ। ਸਰਦਾਰ ਰਣਜੀਤ ਸਿੰਘ Delhi, ਇਹਨਾਂ ਤੇ 50,000 ਰੁਪਇਆ ਸਰਕਾਰ ਨੇ ਤੇ 1 ਲੱਖ ਰੁਪਇਆ ਨਿਰੰਕਾਰੀਆਂ ਨੇ ਇਨਾਮ ਰੱਖਿਆ ਸੀ। ਸਰਦਾਰ ਤਲਵਿੰਦਰ ਸਿੰਘ 50,000 ਰੁਪਏ, ਸਰਦਾਰ ਬਹਾਦਰ ਸਿੰਘ 50,000 ਰੁਪਏ, ਸਰਦਾਰ ਤਰਸੇਮ ਸਿੰਘ 25,000 ਰੁਪਏ, ਸਰਦਾਰ ਵਿਦਾਵਾ ਸਿੰਘ 52,000 ਰੁਪਏ, ਸਰਦਾਰ ਅੰਮ੍ਰਿਤਪਾਲ ਸਿੰਘ 25,000 ਰੁਪਏ, ਸਰਦਾਰ ਅਮਰਜੀਤ ਸਿੰਘ 25,000 ਰੁਪਏ, ਸਰਦਾਰ ਸੇਵਾ ਸਿੰਘ 25,000 ਰੁਪਏ, ਸਰਦਾਰ ਗੁਰਨਾਮ ਸਿੰਘ 25,000 ਰੁਪਏ, ਸਰਦਾਰ ਸੁਰਿੰਦਰ ਸਿੰਘ ਗਿੱਲ ਇੰਸਪੈਕਟਰ 10,000 ਰੁਪਏ ਪੱਟੀ ਤਰਨਤਾਰਨ ਕਾਂਡ ਵਿੱਚ, ਸਰਦਾਰ ਲੱਖਾ ਸਿੰਘ 10,000 ਰੁਪਏ ਤਰਨਤਾਰਨ ਕਾਂਡ ਵਿੱਚ, ਸਰਦਾਰ ਜੱਗਾ ਸਿੰਘ 10,000 ਰੁਪਏ ਤਰਨਤਾਰਨ ਕਾਂਡ ਵਿੱਚ, ਸਰਦਾਰ ਬੁੱਕਣ ਸਿੰਘ ਨਾਗੋਕੇ ਤਰਨਤਾਰਨ ਕਾਂਡ ਵਿੱਚ 10,000 ਰੁਪਏ, ਸਰਦਾਰ ਧੰਨਾ ਸਿੰਘ ਬਹਾਦਰ ਤਰਨਤਾਰਨ ਕਾਂਡ ਵਿੱਚ 10,000 ਰੁਪਏ, ਸਰਦਾਰ ਸਵਰਨ ਸਿੰਘ ਪੱਟੀ ਕਾਂਡ ਵਿੱਚ 10,000 ਰੁਪਏ, ਸਰਦਾਰ ਅਮਰ ਸਿੰਘ ਭਗੌੜਾ 10,000 ਰੁਪਏ ਤਰਨਤਾਰਨ ਕਾਂਡ ਵਿੱਚ, ਸਰਦਾਰ ਸ਼ੇਰ ਸਿੰਘ ਮੀਆਂ ਵਿੰਡ ਪੱਟੀ ਕਾਂਡ ਵਿੱਚ। ਇਹਨਾਂ ਸਿੰਘਾਂ ਦੇ ਉੱਪਰ ਇਨਾਮ ਦੀ ਕੋਈ ਕੀਮਤ ਨਹੀਂ ਦੱਸੀ ਗਈ। ਸਰਦਾਰ ਕੁਲਵੰਤ ਸਿੰਘ Punjab ਐਂਡ ਸਿੰਧ ਬੈਂਕ ਤਰਨਤਾਰਨ ਕਾਂਡ ਵਿੱਚ, ਸਰਦਾਰ ਬਖਸ਼ੀਸ਼ ਸਿੰਘ ਪਾਂਸ਼ਟਾ ਕਾਂਡ ਵਿੱਚ, ਸਰਦਾਰ ਅਨੋਖ ਸਿੰਘ ਭਗੌੜਾ ਮਾਨਾਵਾਲਾ ਕਾਂਡ, ਸਰਦਾਰ ਰੂਪ ਸਿੰਘ ਪੱਟੀ ਤੇ ਸ਼ਾਂਤ ਕੇਸ, ਸਰਦਾਰ ਕਾਬਲ ਸਿੰਘ ਨਿਰੰਕਾਰੀਆ ਗੁਰਬਚਨ ਸਿੰਘ ਕਤਲ ਕੇਸ, ਸਰਦਾਰ ਦਲਵੀਰ ਸਿੰਘ ਲਾਲਾ ਕਤਲ ਕੇਸ, ਸਰਦਾਰ ਸਤਨਾਮ ਸਿੰਘ ਭਗੌੜਾ, ਸਰਦਾਰ ਰੇਸ਼ਮ ਸਿੰਘ ਭਗੌੜਾ, ਸਰਦਾਰ ਸੁਲੱਖਣ ਸਿੰਘ ਪੱਟੀ ਤਰਨਤਾਰਨ ਕੇਸ, ਸਰਦਾਰ ਸੁੱਖਾ ਸਿੰਘ ਪੱਟੀ ਤਰਨਤਾਰਨ ਕੇਸ, ਸਰਦਾਰ ਸੁਰਜੀਤ ਸਿੰਘ ਇੰਸਪੈਕਟਰ ਬਠਿੰਡਾ ਜੇਲ੍ਹ, ਸਰਦਾਰ ਦਲਬੀਰ ਸਿੰਘ ਭਗੌੜਾ, ਸਰਦਾਰ ਠਾਕਰ ਸਿੰਘ ਭਗੌੜਾ, ਜਥੇਦਾਰ ਰਾਮ ਸਿੰਘ ਭਗੌੜਾ। ਇਹ ਸਭ ਉਹ ਖਾੜਕੂ ਸਿੰਘ ਸਨ ਜਿਨ੍ਹਾਂ ਦੇ ਉੱਪਰ ਉਸ ਸਮੇਂ ਦੀ ਹਕੂਮਤ ਨੇ ਵੱਡੇ ਵੱਡੇ ਇਨਾਮ ਰੱਖ ਕੇ ਉਹਨਾਂ ਨੂੰ ਭਗੌੜਾ ਕਰਾਰ ਦੇ ਦਿੱਤਾ ਸੀ। ਜੇਕਰ ਇਹ ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਕਮੈਂਟ ਜ਼ਰੂਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਬੈਲ ਆਈਕਨ ਦਾ ਬਟਨ ਜ਼ਰੂਰ ਨੱਪਿਓ ਤਾਂ ਜੋ ਅੱਗੇ ਤੋਂ ਤੁਹਾਨੂੰ ਹਰ ਇੱਕ ਵੀਡੀਓ ਪ੍ਰਾਪਤ ਹੋ ਸਕੇ। ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।